ਵਾਲਿਆਂ ਦੇ ਪੋਸਟਰ ਲਗਾਉਣਾ ਬੈਨ ਹੈ? ਕੀ ਭਿੰਡਰਾਂ ਵਾਲਿਆਂ ਦੀਆਂ ਫੋਟੋ ਲਗਾਉਣੀਆਂ ਜਾਂ ਬੈਨਰ ਲਗਾਉਣਾ ਬੈਨ ਹੈ? ਇਹਦੇ ਵਿੱਚ ਕਲੀਅਰਲੀ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਕਿ ਇਸ ਤਰੀਕੇ ਦਾ ਕੋਈ ਬੈਨ ਵੀ ਨਹੀਂ ਹੈਗਾ ਇਸ। ਹੁਣ ਜਦੋਂ ਪੰਜਾਬ ਦੇ ਵਿੱਚ ਇਹ ਬੈਨ ਨਹੀਂ ਹੈਗਾ ਤੇ ਫਿਰ ਬਾਕੀ ਤਾਂ ਕਿਧਰੇ ਬੈਨ ਹੋਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। It means clear ਹੈ ਕਿ ਇਹ ਬਿਨਾਂ ਗੱਲ ਤੋਂ ਭਖਾਇਆ ਗਿਆ ਮੁੱਦਾ ਹੈ। ਸਿੱਧੀ ਜਿਹੀ ਗੱਲ ਹੈ ਜੀ, ਕਿਸੇ ਨੂੰ ਤਸਵੀਰ ਚੰਗੀ ਲੱਗਦੀ ਹੈ ਉਹ ਲਗਾਵੇ, ਜਿਹਨੂੰ ਨਹੀਂ ਚੰਗੀ ਲੱਗਦੀ ਉਹ ਨਾ ਲਾਵੇ। ਕਪੂਰਥਲੇ ਜਦੋਂ ਰਮਾਇਣ ਜਲੀ ਹੈ, ਉਹਨਾਂ ਨੇ ਉਹਦੇ ਕੇਸ ਵਾਸਤੇ ਪੈਸੇ ਦਿੱਤੇ ਸੀਗੇ। ਉਹਨਾਂ ਨੇ ਹਿੰਦੂ ਲੜਕੀਆਂ ਦੇ ਬੜਿਆਂ ਦੇ ਘਰ ਵਸਾਏ ਨੇ। ਜਦੋਂ ਉਹਨਾਂ ਨੇ ਮਾੜਾ ਕੰਮ ਨਹੀਂ ਕੀਤਾ, ਅਸੀਂ ਉਹਨਾਂ ਨੂੰ ਮੰਨਦੇ ਹਾਂ ਤੇ ਸਾਨੂੰ ਵੀ ਦਿਲ ਨੂੰ ਠੇਸ ਪਹੁੰਚੂਗੀ ਵੀ ਇਹਨਾਂ ਦੀ ਤਸਵੀਰ ਤੇ ਕਿਉਂ ਬਿਨਾਂ ਗੱਲ ਤੋਂ ਵਿਵਾਦ ਖੜ੍ਹਾ ਕੀਤਾ ਜਾ ਰਿਹਾ। ਮੁੰਡੇ ਸਾਡੇ ਬਿਲਕੁਲ ਠੀਕ ਨੇ, ਇਹਨਾਂ ਨੇ ਕੋਈ ਗੰਦ ਨਹੀਂ ਪਾਇਆ, ਸਿਰਫ ਇੱਕ ਫੋਟੋ ਲਗਾਈ ਹੋਣ ਕਰਕੇ ਇਹਨਾਂ ਨੂੰ ਬਿਨਾਂ ਗੱਲ ਤੋਂ ਪਰੇਸ਼ਾਨ ਕੀਤਾ ਜਾ ਰਿਹਾ। ਔਰ ਉਹ ਪਰੇਸ਼ਾਨ ਕਰਨ ਵਾਲੇ ਉਹ ਆਰਐਸਐਸ ਦੇ ਬੰਦੇ ਨੇ ਤੇ ਬੀਜੇਪੀ ਦੇ ਬੰਦੇ ਨੇ, ਜਿਹੜੇ ਜਾਣਬੁੱਝ ਕੇ ਪਰੇਸ਼ਾਨ ਕਰ ਰਹੇ ਨੇ। ਉਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਹਿੰਦੂ ਸਿੱਖ ਦਾ ਪਾੜਾ ਪਵੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਤੇ 6 ਜੂਨ 1984 ਨੂੰ ਕਿੰਨੀਆਂ ਐਫਆਈਆਰਾਂ ਦਰਜ ਸੀਗੀਆਂ, ਜਿਹਦਾ ਜਵਾਬ ਸਾਨੂੰ ਨਿਲ ਆਇਆ ਸੀਗਾ ਕਿ ਉਹਨਾਂ ਤੇ ਕੋਈ ਐਫਆਈਆਰ ਦਰਜ ਨਹੀਂ ਸੀ। ਹੁਣ ਇੱਕ ਇਨਸਾਨ ਤੇ ਜਿਸ ਤੇ ਕੋਈ ਐਫਆਈਆਰ ਦਰਜ ਨਹੀਂ ਹੈਗੀ, ਤੁਸੀਂ ਕਿਉਂ ਉਹਦੀ ਪਿਕਚਰ ਫੋਟੋ ਦੇ ਉੱਪਰ ਤੁਸੀਂ ਬਖੇੜਾ ਖੜ੍ਹਾ ਕਰਦੇ ਹੋ?
ਹਿਮਾਚਲ ਗਏ ਪੰਜਾਬੀ ਨੌਜਵਾਨਾਂ ਦੇ ਵਾਹਨਾਂ ਉੱਤੇ ਝੰਡੇ ਵਿਵਾਦ ਦਾ ਕਾਰਨ ਬਣੇ ਹੋਏ ਨੇ। ਇਹਨਾਂ ਝੰਡਿਆਂ ਉੱਤੇ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਹੈ। ਪੰਜਾਬੀ ਨੌਜਵਾਨਾਂ ਦੇ ਵਾਹਨ ਰੋਕ ਕੇ ਹਿਮਾਚਲ ਪ੍ਰਦੇਸ਼ ਪੁਲਿਸ ਅਧਿਕਾਰੀ ਇਹਨਾਂ ਝੰਡਿਆਂ ਨੂੰ ਲਾਹ ਰਹੇ ਨੇ ਤੇ ਨੌਜਵਾਨਾਂ ਦੇ ਨਾਲ ਮਾੜਾ ਸਲੂਕ ਕਰ ਰਹੇ ਨੇ। ਕੀ ਇਹ ਝੰਡੇ ਲਗਾਉਣ ਦੀ ਕਾਨੂੰਨ ਖੁੱਲ੍ਹ ਦਿੰਦਾ ਹੈ ਜਾਂ ਫਿਰ ਇਹ ਕਾਨੂੰਨੀ ਅਪਰਾਧ ਹੈ? ਇਸ ਬਾਰੇ ਅਸੀਂ ਆਰਟੀਆਈ ਕਾਰਕੁਨ ਨਵਦੀਪ ਗੁਪਤਾ ਦੇ ਨਾਲ ਗੱਲਬਾਤ ਕੀਤੀ। ਨਵਦੀਪ ਗੁਪਤਾ ਨੇ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ ਜੁੜੀ ਇੱਕ ਆਰਟੀਆਈ ਪਾਈ ਸੀ। ਸੁਣੋ ਪੰਜਾਬ ਦੇ ਪ੍ਰਸ਼ਾਸਨ ਨੇ ਉਸ ਦਾ ਕੀ ਜਵਾਬ ਦਿੱਤਾ।
ਇਹ ਸਾਰਾ ਮੁੱਦਾ ਬੇਲੋੜਾ ਹੈ, ਇਹਦੀ ਕੋਈ ਜ਼ਰੂਰਤ ਨਹੀਂ ਹੈ। ਮੈਂ ਤੁਹਾਨੂੰ ਇੱਕ ਆਰਟੀਆਈ ਐਪਲੀਕੇਸ਼ਨ ਦਿਖਾਣਾ ਚਾਹੁੰਦਾ, ਜਿਹੜੀ ਕਿ ਮੈਂ 2017 ਵਿੱਚ ਪਾਈ ਸੀ। ਇਹਦੇ ਵਿੱਚ ਮੈਂ ਪੁੱਛਿਆ ਸੀਗਾ ਪੰਜਾਬ ਪੁਲਿਸ ਤੋਂ ਕਿ ਮੈਨੂੰ ਦੱਸੋ ਕਿ ਕੀ ਭਿੰਡਰਾਂ ਵਾਲਿਆਂ ਦੇ ਪੋਸਟਰ ਲਗਾਉਣਾ ਬੈਨ ਹੈ? ਕੀ ਭਿੰਡਰਾਂ ਵਾਲਿਆਂ ਦੀਆਂ ਫੋਟੋ ਲਗਾਉਣੀਆਂ ਜਾਂ ਬੈਨਰ ਲਗਾਉਣਾ ਬੈਨ ਹੈ? ਇਹਦੇ ਵਿੱਚ ਕਲੀਅਰਲੀ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਕਿ ਇਸ ਤਰੀਕੇ ਦਾ ਕੋਈ ਬੈਨ ਵੀ ਨਹੀਂ ਹੈਗਾ ਇਸ ਤੇ। ਹੁਣ ਜਦੋਂ ਪੰਜਾਬ ਦੇ ਵਿੱਚ ਇਹ ਬੈਨ ਨਹੀਂ ਹੈਗਾ ਤੇ ਫਿਰ ਬਾਕੀ ਤਾਂ ਕਿਧਰੇ ਬੈਨ ਹੋਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। It means clear ਹੈ ਕਿ ਇਹ ਬਿਨਾਂ ਗੱਲ ਤੋਂ ਭਖਾਇਆ ਗਿਆ ਮੁੱਦਾ ਹੈ, ਇਹ ਕੋਈ ਲੋੜ ਨਹੀਂ। ਨਾਲੇ ਸਿੱਧੀ ਜਿਹੀ ਗੱਲ ਹੈ ਜੀ, ਕਿਸੇ ਨੂੰ ਤਸਵੀਰ ਚੰਗੀ ਲੱਗਦੀ ਹੈ ਉਹ ਲਗਾਵੇ, ਜਿਹਨੂੰ ਨਹੀਂ ਚੰਗੀ ਲੱਗਦੀ ਉਹ ਨਾ ਲਾਵੇ। ਮੁੱਦਾ ਭਖਾਉਣ ਦੀ ਤਾਂ ਕੋਈ ਗੱਲ ਨਹੀਂ ਨਾ ਬਣੀ। ਦੇਖੋ, ਅਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਮੰਨਦੇ ਹਾਂ ਜੀ। ਉਹਨਾਂ ਨੇ ਕਪੂਰਥਲੇ ਜਦੋਂ ਰਮਾਇਣ ਜਲੀ ਹੈ, ਉਹਨਾਂ ਨੇ ਉਹਦੇ ਕੇਸ ਵਾਸਤੇ ਪੈਸੇ ਦਿੱਤੇ ਸੀਗੇ। ਉਹਨਾਂ ਨੇ ਹਿੰਦੂ ਲੜਕੀ